ਪੰਜਾਬ ਦੇ ਵਿੱਚ ਅਸਲਾ ਬਣਾਉਣਾ ਹੁਣ ਹੋਰ ਵੀ ਔਖਾ ਹੋ ਗਿਆ ਹੈ। ਪੰਜਾਬ ਸਰਕਾਰ ਨੇ ਸਖਤ ਹੁਕਮ ਲਗਾ ਦਿੱਤੇ ਨੇ ਤੇ ਉੱਥੇ ਹੀ ਹੁਣ ਲਾਇਸੈਂਸ ਨੂੰ ਲੈ ਕੇ ਜਿਹੜੇ ਕਿ ਸਖਤ ਹੁਕਮ ਪੰਜਾਬ ਸਰਕਾਰ ਦੇ ਵੱਲੋਂ ਲਗਾਏ ਗਏ ਨੇ, ਤਾਂ ਹੁਣ ਇੰਟੈਲੀਜੈਂਸ ਇਨਪੁਟ ਵੀ ਜ਼ਰੂਰੀ ਕਰ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਖਬਰ ਆ, ਹੁਣ ਪੰਜਾਬ ਦੇ ਵਿੱਚ ਅਸਲੇ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਸਖਤ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਇੰਟੈਲੀਜੈਂਸ ਇਨਪੁਟ ਹੁਣ ਦੇਣੀ ਜ਼ਰੂਰੀ ਹੋ ਗਈ ਹੈ। ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਜਿਹੜੀ ਕਿ ਪ੍ਰਕਿਰਿਆ ਨੂੰ ਸੁਰੱਖਿਆ ਦੇ ਮੱਦੇਨਜ਼ਰ ਸਖਤ ਕਰ ਦਿੱਤਾ ਗਿਆ। ਹੁਣ ਲਾਇਸੈਂਸ ਪ੍ਰਾਪਤ ਕਰਨ ਲਈ ਸਿਰਫ ਦਸਤਾਵੇਜ਼ੀ ਕਾਰਵਾਈ ਹੀ ਨਹੀਂ, ਸਗੋਂ ਸੰਬੰਧਿਤ ਵਿਅਕਤੀ ਬਾਰੇ ਇੰਟੈਲੀਜੈਂਸ ਦੀ ਰਿਪੋਰਟ ਜਾਂ ਇਨਪੁਟ ਵੀ ਬਹੁਤ ਜ਼ਰੂਰੀ ਕਰ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਹੀ ਫਾਈਲ ਹੁਣ ਅੱਗੇ ਵਧੇਗੀ। ਤੁਹਾਨੂੰ ਦੱਸ ਦਈਏ ਕਿ ਇੰਟੈਲੀਜੈਂਸ ਵਿਭਾਗ ਦੇ ਪਿਛੋਕੜ ਅਤੇ ਸਮਾਜਿਕ ਵਿਵਹਾਰ ਦੀ ਪੜਤਾਲ ਕਰੇਗਾ, ਜਿਸ ਦੇ ਵਿੱਚ ਇਹ ਸਖਤ ਹੁਕਮ ਲਗਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਕਦਮ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਅਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੁੱਕਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਵੇਂ ਲਾਇਸੈਂਸਾਂ ਦੇ ਲਈ ਇਹ ਲਾਜ਼ਮੀ ਸ਼ਰਤ ਬਣ ਗਈ ਹੈ ਤੇ ਜਿਸ ਤੋਂ ਬਾਅਦ ਇੰਟੈਲੀਜੈਂਸ ਇਨਪੁਟ ਨੂੰ ਹੁਣ ਮਹੱਤਵਪੂਰਨ ਰੱਖਿਆ ਜਾਵੇਗਾ ਤੇ ਪੰਜਾਬ ਦੇ ਵਿੱਚ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਜਿਹੜੀ ਕਿ ਪ੍ਰਕਿਰਿਆ, ਉਸ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਸਖਤ ਕਰ ਦਿੱਤਾ ਗਿਆ। ਤੇ ਹੁਣ ਉੱਥੇ ਹੀ ਜਿਹੜੀ ਕਿ ਲਾਇਸੈਂਸ ਬਣਾਉਣ ਦੇ ਲਈ ਜਿਹੜੀ ਕਿ ਇਨਪੁਟ ਇੰਟੈਲੀਜੈਂਸ ਦੀ ਹੋਣੀ ਬਹੁਤ ਜ਼ਰੂਰੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸਖਤ ਹੁਕਮ ਲਗਾਏ ਨੇ ਤੇ ਹੁਣ ਅਸਲਾ ਬਣਾਉਣਾ ਪੰਜਾਬ ਦੇ ਵਿੱਚ ਹੋਰ ਔਖਾ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਹ ਅਮਨ ਕਾਨੂੰਨ ਵਿਵਸਥਾ ਨੂੰ ਜਿਹੜਾ ਕਿ ਲੈ ਕੇ ਇਹ ਵੱਡਾ ਸਖਤ ਹੁਕਮ ਲਗਾਇਆ, ਜਿਸ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਅਸਲਾ ਬਣਾਉਣ ਦੇ ਲਈ ਇੰਟੈਲੀਜੈਂਸ ਇਨਪੁਟ ਵੀ ਹੋਣੀ ਹੁਣ ਜ਼ਰੂਰੀ ਹੋ ਗਈ ਹੈ। ਹੁਣ ਪੰਜਾਬ ਦੇ ਵਿੱਚ ਅਸਲੇ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਸਖਤ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਇੰਟੈਲੀਜੈਂਸ ਇਨਪੁਟ ਹੁਣ ਦੇਣੀ ਜ਼ਰੂਰੀ ਹੋ ਗਈ ਹੈ। ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਜਿਹੜੀ ਕਿ ਪ੍ਰਕਿਰਿਆ ਨੂੰ ਸੁਰੱਖਿਆ ਦੇ ਮੱਦੇਨਜ਼ਰ ਸਖਤ ਕਰ ਦਿੱਤਾ ਗਿਆ। ਹੁਣ ਲਾਇਸੈਂਸ ਪ੍ਰਾਪਤ ਕਰਨ ਲਈ ਸਿਰਫ ਦਸਤਾਵੇਜ਼ੀ ਕਾਰਵਾਈ ਹੀ ਨਹੀਂ, ਸਗੋਂ ਸੰਬੰਧਿਤ ਵਿਅਕਤੀ ਬਾਰੇ ਇੰਟੈਲੀਜੈਂਸ ਦੀ ਰਿਪੋਰਟ ਜਾਂ ਇਨਪੁਟ ਵੀ ਬਹੁਤ ਜ਼ਰੂਰੀ ਕਰ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਹੀ ਫਾਈਲ ਹੁਣ ਅੱਗੇ ਵਧੇਗੀ। ਤੁਹਾਨੂੰ ਦੱਸ ਦਈਏ ਕਿ ਇੰਟੈਲੀਜੈਂਸ ਵਿਭਾਗ ਦੇ ਪਿਛੋਕੜ ਅਤੇ ਸਮਾਜਿਕ ਵਿਵਹਾਰ ਦੀ ਪੜਤਾਲ ਕਰੇਗਾ, ਜਿਸ ਦੇ ਵਿੱਚ ਇਹ ਸਖਤ ਹੁਕਮ ਲਗਾਏ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਕਦਮ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਅਤੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚੁੱਕਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਵੇਂ ਲਾਇਸੈਂਸਾਂ ਦੇ ਲਈ ਇਹ ਲਾਜ਼ਮੀ ਸ਼ਰਤ ਬਣ ਗਈ ਹੈ ਤੇ ਜਿਸ ਤੋਂ ਬਾਅਦ ਇੰਟੈਲੀਜੈਂਸ ਇਨਪੁਟ ਨੂੰ ਹੁਣ ਮਹੱਤਵਪੂਰਨ ਰੱਖਿਆ ਜਾਵੇਗਾ ਤੇ ਪੰਜਾਬ ਦੇ ਵਿੱਚ ਹਥਿਆਰਾਂ ਦੇ ਲਾਇਸੈਂਸ ਜਾਰੀ ਕਰਨ ਦੀ ਜਿਹੜੀ ਕਿ ਪ੍ਰਕਿਰਿਆ, ਉਸ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਸਖਤ ਕਰ ਦਿੱਤਾ ਗਿਆ। ਤੇ ਹੁਣ ਉੱਥੇ ਹੀ ਜਿਹੜੀ ਕਿ ਲਾਇਸੈਂਸ ਬਣਾਉਣ ਦੇ ਲਈ ਜਿਹੜੀ ਕਿ ਇਨਪੁਟ ਇੰਟੈਲੀਜੈਂਸ ਦੀ ਹੋਣੀ ਬਹੁਤ ਜ਼ਰੂਰੀ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸਖਤ ਹੁਕਮ ਲਗਾਏ ਨੇ ਤੇ ਹੁਣ ਅ/ਲਾ ਬਣਾਉਣਾ ਪੰਜਾਬ ਦੇ ਵਿੱਚ ਹੋਰ ਔਖਾ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਹ ਅਮਨ ਕਾਨੂੰਨ ਵਿਵਸਥਾ ਨੂੰ ਜਿਹੜਾ ਕਿ ਲੈ ਕੇ ਇਹ ਵੱਡਾ ਸਖਤ ਹੁਕਮ ਲਗਾਇਆ, ਜਿਸ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਅ/ਲਾ ਬਣਾਉਣ ਦੇ ਲਈ ਇੰਟੈਲੀਜੈਂਸ ਇਨਪੁਟ ਵੀ ਹੋਣੀ ਹੁਣ ਜ਼ਰੂਰੀ ਹੋ ਗਈ ਹੈ।